ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ, ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ, ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ, ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ। ਜੇ ਤੂੰ ਸਾਨੂੰ ਰੱਬ ਦਾ ਫਕੀਰਾ ਰਾਹ ਦਿਖਾਉਂਦਾ ਨਾ, ਜੇ ਤੂੰ ਸਾਨੂੰ ਭੁੱਲਿਆਂ ਨੂੰ ਗੁਰੂ ਨੂੰ ਮਿਲਾਉਂਦਾ ਨਾ, ਜੇ ਤੂੰ ਸਾਨੂੰ ਭੁੱਲਿਆਂ ਨੂੰ ਗੁਰੂ ਨੂੰ ਮਿਲਾਉਂਦਾ। ਕਿੰਨੇ ਸਾਨੂੰ ਸਿੱਖੀ ਵਾਲੀ ਰੰਗਤ ਚੜਾਉਣੀ ਸੀ, ਕਿੰਨੇ ਸਾਡੀ ਬਾਂਹ ਵਾਜਾਂ ਵਾਲੇ ਨੂੰ ਫੜਾਉਣੀ ਸੀ, ਕਿੰਨੇ ਸਾਡੀ ਬਾਂਹ ਬਾਜਾਂ ਵਾਲੇ ਨੂੰ ਫੜਾਉਣੀ ਸੀ। ਬੇੜੀ ਡੁੱਬ ਜਾਂਦੀ ਹੈ, ਬੇੜੀ ਡੁੱਬ ਜਾਂਦੀ ਪਾਰ ਜਿਹੜੀ ਤੂੰ ਲੰਘਾਈ ਏ, ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ, ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਕਿੱਥੇ ਸੀ ਔਕਾਤ ਅਸੀਂ ਅੰਬਰਾਂ 'ਚ ਉੱਡਦੇ, ਕਿੱਥੇ ਸੀ ਔਕਾਤ ਇਹਨਾਂ ਮੰਜ਼ਲਾਂ ਤੇ ਪੁੱਜਦੇ, ਕਿੱਥੇ ਸੀ ਔਕਾਤ ਇਹਨਾਂ ਮੰਜ਼ਲਾਂ ਤੇ ਪੁੱਜਦੇ। ਰਹਿਣ ਬਹਿਣ ਸਹਿਣ ਦਾ ਤੇ ਕਹਿਣ ਦਾ ਨਾ ਚੱਜ ਸੀ, ਵੇਖੇ ਨਾ ਗੁਨਾਹ ਤੂੰ ਅਸੀਂ ਕੀਤੇ ਰੱਜ ਰੱਜ ਸੀ। ਕੀਤੇ ਨਾ ਗੁਨਾਹ ਤੂੰ ਅਸੀਂ ਵੀ ਕੀਤੇ ਰੱਜ ਰੱਜ ਸੀ। ਇੰਨੇ ਲਾਇਕ ਨਹੀਂ ਸੀ ਹਾਏ, ਇੰਨੇ ਲਾਇਕ ਨਹੀਂ ਸੀ ਜਿੰਨੀ ਸਾਨੂੰ ਖੈਰ ਪਾਈ ਏ। ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਰੱਬ ਦੇ ਪਿਆਰਿਆ ਵਿਛੋੜਾ ਕਿਵੇਂ ਝੱਲੀਏ, ਦਿਲ ਦੀ ਸੁਣਾਈਏ ਕਿਨੂੰ ਕੀਹਦਾ ਬੂਹਾ ਮੱਲੀਏ। ਦਿਲ ਦੀ ਸੁਣਾਈਏ ਕਿਨੂੰ ਕੀਹਦਾ ਬੂਹਾ ਮੱਲੀਏ। ਅੱਜ ਵੀ ਉਡੀਕਦੀਆਂ ਦਿਨ ਰਾਤ ਅੱਖੀਆਂ, ਖੌਰੇ ਆਜੇ ਪਿਆਰਾ ਆਸਾਂ ਦਿਲ ਵਿੱਚ ਰੱਖੀਆਂ। ਖੌਰੇ ਆਜੇ ਪਿਆਰਾ ਆਸਾਂ ਦਿਲ ਵਿੱਚ ਰੱਖੀਆਂ। ਭੈੜੀ ਮੌਤ ਨਾਲੋਂ ਹਾਏ ਓਏ, ਭੈੜੀ ਮੌਤ ਨਾਲੋਂ ਹੁੰਦੀ ਝੱਲਣੀ ਜੁਦਾਈ ਏ। ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਗਲੀਆਂ ਦੇ ਕੱਖਾਂ ਵਾਂਗੂ ਅਸਾਂ ਰੁੱਲ ਜਾਣਾ ਸੀ। ਪੁੱਛਣਾ ਸੀ ਕਿੰਨੇ ਕੌਡੀਆਂ ਚ ਤੁਲ ਜਾਣਾ ਸੀ। ਪੁੱਛਣਾ ਸੀ ਕਿੰਨੇ ਕੌਡੀਆਂ ਚ ਤੁਲ ਜਾਣਾ ਸੀ। ਕਿਵੇਂ ਲੋਕੀ ਪਲਕਾਂ ਤੇ ਸੱਦ ਕੇ ਬਿਠਾਉਂਦੇ ਨੇ, ਗਗੜੀਆ ਮੁੱਲ ਹੀਰਿਆਂ ਤੋਂ ਵੱਧ ਪਾਉਂਦੇ ਨੇ। ਗਗੜੀਆ ਮੁੱਲ ਹੀਰਿਆਂ ਤੋਂ ਵੱਧ ਪਾਉਂਦੇ ਨੇ। ਇਹ ਮੇਰੀ ਨਹੀਂਓ ਹਾਏ, ਇਹ ਮੇਰੀ ਨਹੀਂਓ ਸਭ ਤੇਰੀ ਵਡਿਆਈ ਏ। ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ। ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ, ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ।
ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ। ਜੇ ਤੂੰ ਸਾਨੂੰ ਰੱਬ ਦਾ ਫਕੀਰਾ ਰਾਹ ਦਿਖਾਉਂਦਾ ਨਾ, ਜੇ ਤੂੰ ਸਾਨੂੰ ਭੁੱਲਿਆਂ ਨੂੰ ਗੁਰੂ ਨੂੰ ਮਿਲਾਉਂਦਾ ਨਾ, ਜੇ ਤੂੰ ਸਾਨੂੰ ਭੁੱਲਿਆਂ ਨੂੰ ਗੁਰੂ ਨੂੰ ਮਿਲਾਉਂਦਾ। ਕਿੰਨੇ ਸਾਨੂੰ ਸਿੱਖੀ ਵਾਲੀ ਰੰਗਤ ਚੜਾਉਣੀ ਸੀ, ਕਿੰਨੇ ਸਾਡੀ ਬਾਂਹ ਵਾਜਾਂ ਵਾਲੇ ਨੂੰ ਫੜਾਉਣੀ ਸੀ, ਕਿੰਨੇ ਸਾਡੀ ਬਾਂਹ ਬਾਜਾਂ ਵਾਲੇ ਨੂੰ ਫੜਾਉਣੀ ਸੀ। ਬੇੜੀ ਡੁੱਬ ਜਾਂਦੀ ਹੈ, ਬੇੜੀ ਡੁੱਬ ਜਾਂਦੀ ਪਾਰ ਜਿਹੜੀ ਤੂੰ ਲੰਘਾਈ ਏ। ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ। ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਕਿੱਥੇ ਸੀ ਔਕਾਤ ਅਸੀਂ ਅੰਬਰਾਂ 'ਚ ਉੱਡਦੇ, ਕਿੱਥੇ ਸੀ ਔਕਾਤ ਇਹਨਾਂ ਮੰਜ਼ਲਾਂ ਤੇ ਪੁੱਜਦੇ, ਕਿੱਥੇ ਸੀ ਔਕਾਤ ਇਹਨਾਂ ਮੰਜ਼ਲਾਂ ਤੇ ਪੁੱਜਦੇ। ਰਹਿਣ ਬਹਿਣ ਸਹਿਣ ਦਾ ਤੇ ਕਹਿਣ ਦਾ ਨਾ ਚੱਜ ਸੀ, ਵੇਖੇ ਨਾ ਗੁਨਾਹ ਤੂੰ ਅਸੀਂ ਕੀਤੇ ਰੱਜ ਰੱਜ ਸੀ, ਕੀਤੇ ਨਾ ਗੁਨਾਹ ਤੂੰ ਅਸੀਂ ਵੀ ਕੀਤੇ ਰੱਜ ਰੱਜ ਸੀ। ਇੰਨੇ ਲਾਇਕ ਨਹੀਂ ਸੀ ਹਾਏ, ਇੰਨੇ ਲਾਇਕ ਨਹੀਂ ਸੀ ਜਿੰਨੀ ਸਾਨੂੰ ਖੈਰ ਪਾਈ ਏ। ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ।
ਰੱਬ ਦੇ ਪਿਆਰਿਆ ਵਿਛੋੜਾ ਕਿਵੇਂ ਝੱਲੀਏ, ਦਿਲ ਦੀ ਸੁਣਾਈਏ ਕਿਨੂੰ ਕੀਹਦਾ ਬੂਹਾ ਮੱਲੀਏ। ਦਿਲ ਦੀ ਸੁਣਾਈਏ ਕਿਨੂੰ ਕੀਹਦਾ ਬੂਹਾ ਮੱਲੀਏ। ਅੱਜ ਵੀ ਉਡੀਕਦੀਆਂ ਦਿਨ ਰਾਤ ਅੱਖੀਆਂ, ਖੌਰੇ ਆਜੇ ਪਿਆਰਾ ਆਸਾਂ ਦਿਲ ਵਿੱਚ ਰੱਖੀਆਂ। ਖੌਰੇ ਆਜੇ ਪਿਆਰਾ ਆਸਾਂ ਦਿਲ ਵਿੱਚ ਰੱਖੀਆਂ। ਭੈੜੀ ਮੌਤ ਨਾਲੋਂ ਹਾਏ ਓਏ, ਭੈੜੀ ਮੌਤ ਨਾਲੋਂ ਹੁੰਦੀ ਝੱਲਣੀ ਜੁਦਾਈ ਏ। ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਗਲੀਆਂ ਦੇ ਕੱਖਾਂ ਵਾਂਗੂ ਅਸਾਂ ਰੁੱਲ ਜਾਣਾ ਸੀ, ਪੁੱਛਣਾ ਸੀ ਕਿੰਨੇ ਕੌਡੀਆਂ ਚ ਤੁਲ ਜਾਣਾ ਸੀ। ਪੁੱਛਣਾ ਸੀ ਕਿੰਨੇ ਕੌਡੀਆਂ ਚ ਤੁਲ ਜਾਣਾ ਸੀ। ਕਿਵੇਂ ਲੋਕੀ ਪਲਕਾਂ ਤੇ ਸੱਦ ਕੇ ਬਿਠਾਉਂਦੇ ਨੇ, ਗਗੜੀਆ ਮੁੱਲ ਹੀਰਿਆਂ ਤੋਂ ਵੱਧ ਪਾਉਂਦੇ ਨੇ। ਗਗੜੀਆ ਮੁੱਲ ਹੀਰਿਆਂ ਤੋਂ ਵੱਧ ਪਾਉਂਦੇ ਨੇ। ਇਹ ਮੇਰੀ ਨਹੀਂਓ ਹਾਏ, ਇਹ ਮੇਰੀ ਨਹੀਂਓ ਸਭ ਤੇਰੀ ਵਡਿਆਈ ਏ। ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ। ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ, ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ। ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ।
ਜੇ ਤੂੰ ਸਾਨੂੰ ਰੱਬ ਦਾ ਫਕੀਰਾ ਰਾਹ ਦਿਖਾਉਂਦਾ ਨਾ, ਜੇ ਤੂੰ ਸਾਨੂੰ ਭੁੱਲਿਆਂ ਨੂੰ ਗੁਰੂ ਨੂੰ ਮਿਲਾਉਂਦਾ ਨਾ, ਜੇ ਤੂੰ ਸਾਨੂੰ ਭੁੱਲਿਆਂ ਨੂੰ ਗੁਰੂ ਨੂੰ ਮਿਲਾਉਂਦਾ। ਕਿੰਨੇ ਸਾਨੂੰ ਸਿੱਖੀ ਵਾਲੀ ਰੰਗਤ ਚੜਾਉਣੀ ਸੀ, ਕਿੰਨੇ ਸਾਡੀ ਬਾਂਹ ਵਾਜਾਂ ਵਾਲੇ ਨੂੰ ਫੜਾਉਣੀ ਸੀ, ਕਿੰਨੇ ਸਾਡੀ ਬਾਂਹ ਬਾਜਾਂ ਵਾਲੇ ਨੂੰ ਫੜਾਉਣੀ ਸੀ। ਬੇੜੀ ਡੁੱਬ ਜਾਂਦੀ ਹੈ, ਬੇੜੀ ਡੁੱਬ ਜਾਂਦੀ ਪਾਰ ਜਿਹੜੀ ਤੂੰ ਲੰਘਾਈ ਏ। ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ, ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਕਿੱਥੇ ਸੀ ਔਕਾਤ ਅਸੀਂ ਅੰਬਰਾਂ 'ਚ ਉੱਡਦੇ, ਕਿੱਥੇ ਸੀ ਔਕਾਤ ਇਹਨਾਂ ਮੰਜ਼ਲਾਂ ਤੇ ਪੁੱਜਦੇ, ਕਿੱਥੇ ਸੀ ਔਕਾਤ ਇਹਨਾਂ ਮੰਜ਼ਲਾਂ ਤੇ ਪੁੱਜਦੇ। ਰਹਿਣ ਬਹਿਣ ਸਹਿਣ ਦਾ ਤੇ ਕਹਿਣ ਦਾ ਨਾ ਚੱਜ ਸੀ, ਵੇਖੇ ਨਾ ਗੁਨਾਹ ਤੂੰ ਅਸੀਂ ਕੀਤੇ ਰੱਜ ਰੱਜ ਸੀ, ਕੀਤੇ ਨਾ ਗੁਨਾਹ ਤੂੰ ਅਸੀਂ ਵੀ ਕੀਤੇ ਰੱਜ ਰੱਜ ਸੀ। ਇੰਨੇ ਲਾਇਕ ਨਹੀਂ ਸੀ ਹਾਏ, ਇੰਨੇ ਲਾਇਕ ਨਹੀਂ ਸੀ ਜਿੰਨੀ ਸਾਨੂੰ ਖੈਰ ਪਾਈ ਏ। ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਰੱਬ ਦੇ ਪਿਆਰਿਆ ਵਿਛੋੜਾ ਕਿਵੇਂ ਝੱਲੀਏ, ਦਿਲ ਦੀ ਸੁਣਾਈਏ ਕਿਨੂੰ ਕੀਦਾ ਬੂਹਾ ਮੱਲੀਏ, ਦਿਲ ਦੀ ਸੁਣਾਈਏ ਕਿਨੂੰ ਕੀਦਾ ਬੂਹਾ ਮੱਲੀਏ। ਅੱਜ ਵੀ ਉਡੀਕ ਦੀਆਂ ਦਿਨ ਰਾਤ ਅੱਖੀਆਂ, ਖੌਰੇ ਆਜੇ ਪਿਆਰਾ ਆਸਾਂ ਦਿਲ ਵਿੱਚ ਰੱਖੀਆਂ, ਖੌਰੇ ਆਜੇ ਪਿਆਰਾ ਆਸਾਂ ਦਿਲ ਵਿੱਚ ਰੱਖੀਆਂ। ਭੈੜੀ ਮੌਤ ਨਾਲੋਂ ਹਾਏ ਓਏ, ਭੈੜੀ ਮੌਤ ਨਾਲੋਂ ਹੁੰਦੀ ਝੱਲਣੀ ਜੁਦਾਈ ਏ। ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਗਲੀਆਂ ਦੇ ਕੱਖਾਂ ਵਾਂਗੂ ਅਸਾਂ ਰੁੱਲ ਜਾਣਾ ਸੀ, ਪੁੱਛਣਾ ਸੀ ਕਿੰਨੇ ਕੌਡੀਆਂ ਚ ਤੁਲ ਜਾਣਾ ਸੀ, ਪੁੱਛਣਾ ਸੀ ਕਿੰਨੇ ਕੌਡੀਆਂ ਚ ਤੁਲ ਜਾਣਾ ਸੀ। ਕਿਵੇਂ ਲੋਕੀ ਪਲਕਾਂ ਤੇ ਸੱਦ ਕੇ ਬਿਠਾਉਂਦੇ ਨੇ, ਗਗੜੀਆ ਮੁੱਲ ਹੀਰਿਆਂ ਤੋਂ ਵੱਧ ਪਾਉਂਦੇ ਨੇ, ਗਗੜੀਆ ਮੁੱਲ ਹੀਰਿਆਂ ਤੋਂ ਵੱਧ ਪਾਉਂਦੇ ਨੇ। ਇਹ ਮੇਰੀ ਨਹੀਂਓ ਹਾਏ, ਇਹ ਮੇਰੀ ਨਹੀਂਓ ਸਭ ਤੇਰੀ ਵਡਿਆਈ ਏ। ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ। ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ, ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ। ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ, ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ। ਜੇ ਤੂੰ ਸਾਨੂੰ ਰੱਬ ਦਾ ਫਕੀਰਾ ਰਾਹ ਦਿਖਾਉਂਦਾ ਨਾ, ਜੇ ਤੂੰ ਸਾਨੂੰ ਭੁੱਲਿਆਂ ਨੂੰ ਗੁਰੂ ਨੂੰ ਮਿਲਾਉਂਦਾ ਨਾ, ਜੇ ਤੂੰ ਸਾਨੂੰ ਭੁੱਲਿਆਂ ਨੂੰ ਗੁਰੂ ਨੂੰ ਮਿਲਾਉਂਦਾ।
ਕਿੰਨੇ ਸਾਨੂੰ ਸਿੱਖੀ ਵਾਲੀ ਰੰਗਤ ਚੜਾਉਣੀ ਸੀ, ਕਿੰਨੇ ਸਾਡੀ ਬਾਂਹ ਵਾਜਾਂ ਵਾਲੇ ਨੂੰ ਫੜਾਉਣੀ ਸੀ, ਕਿੰਨੇ ਸਾਡੀ ਬਾਂਹ ਬਾਜਾਂ ਵਾਲੇ ਨੂੰ ਫੜਾਉਣੀ ਸੀ। ਬੇੜੀ ਡੁੱਬ ਜਾਂਦੀ ਹੈ, ਬੇੜੀ ਡੁੱਬ ਜਾਂਦੀ ਪਾਰ ਜਿਹੜੀ ਤੂੰ ਲੰਘਾਈ ਏ। ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ, ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਕਿੱਥੇ ਸੀ ਔਕਾਤ ਅਸੀਂ ਅੰਬਰਾਂ 'ਚ ਉੱਡਦੇ, ਕਿੱਥੇ ਸੀ ਔਕਾਤ ਇਹਨਾਂ ਮੰਜ਼ਲਾਂ ਤੇ ਪੁੱਜਦੇ, ਕਿੱਥੇ ਸੀ ਔਕਾਤ ਇਹਨਾਂ ਮੰਜ਼ਲਾਂ ਤੇ ਪੁੱਜਦੇ। ਰਹਿਣ ਬਹਿਣ ਸਹਿਣ ਦਾ ਤੇ ਕਹਿਣ ਦਾ ਨਾ ਚੱਜ ਸੀ, ਵੇਖੇ ਨਾ ਗੁਨਾਹ ਤੂੰ ਅਸੀਂ ਕੀਤੇ ਰੱਜ ਰੱਜ ਸੀ, ਕੀਤੇ ਨਾ ਗੁਨਾਹ ਤੂੰ ਅਸੀਂ ਵੀ ਕੀਤੇ ਰੱਜ ਰੱਜ ਸੀ। ਇੰਨੇ ਲਾਇਕ ਨਹੀਂ ਸੀ ਹਾਏ, ਇੰਨੇ ਲਾਇਕ ਨਹੀਂ ਸੀ ਜਿੰਨੀ ਸਾਨੂੰ ਖੈਰ ਪਾਈ ਏ। ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਰੱਬ ਦੇ ਪਿਆਰਿਆ ਵਿਛੋੜਾ ਕਿਵੇਂ ਝੱਲੀਏ, ਦਿਲ ਦੀ ਸੁਣਾਈਏ ਕਿਨੂੰ ਕੀਦਾ ਬੂਹਾ ਮੱਲੀਏ, ਦਿਲ ਦੀ ਸੁਣਾਈਏ ਕਿਨੂੰ ਕੀਦਾ ਬੂਹਾ ਮੱਲੀਏ। ਅੱਜ ਵੀ ਉਡੀਕਦੀਆਂ ਦਿਨ ਰਾਤ ਅੱਖੀਆਂ, ਖੌਰੇ ਆਜੇ ਪਿਆਰਾ ਆਸਾਂ ਦਿਲ ਵਿੱਚ ਰੱਖੀਆਂ, ਖੌਰੇ ਆਜੇ ਪਿਆਰਾ ਆਸਾਂ ਦਿਲ ਵਿੱਚ ਰੱਖੀਆਂ।
ਭੈੜੀ ਮੌਤ ਨਾਲੋਂ ਹਾਏ, ਭੈੜੀ ਮੌਤ ਨਾਲੋਂ ਹੁੰਦੀ ਝੱਲਣੀ ਜੁਦਾਈ ਏ। ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਗਲੀਆਂ ਦੇ ਕੱਖਾਂ ਵਾਂਗੂ ਅਸਾਂ ਰੁੱਲ ਜਾਣਾ ਸੀ। ਪੁੱਛਣਾ ਸੀ ਕਿੰਨੇ ਕੌਡੀਆਂ ਚ ਤੁਲ ਜਾਣਾ ਸੀ। ਪੁੱਛਣਾ ਸੀ ਕਿੰਨੇ ਕੌਡੀਆਂ ਚ ਤੁਲ ਜਾਣਾ ਸੀ। ਕਿਵੇਂ ਲੋਕੀ ਪਲਕਾਂ ਤੇ ਸੱਦ ਕੇ ਬਿਠਾਉਂਦੇ ਨੇ, ਗਗੜੀਆ ਮੁੱਲ ਹੀਰਿਆਂ ਤੋਂ ਵੱਧ ਪਾਉਂਦੇ ਨੇ। ਗਗੜੀਆ ਮੁੱਲ ਹੀਰਿਆਂ ਤੋਂ ਵੱਧ ਪਾਉਂਦੇ ਨੇ। ਇਹ ਮੇਰੀ ਨਹੀਂਓ ਹਾਏ, ਇਹ ਮੇਰੀ ਨਹੀਂਓ ਸਭ ਤੇਰੀ ਵਡਿਆਈ ਏ। ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ। ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ, ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ। ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ। ਜੇ ਤੂੰ ਸਾਨੂੰ ਰੱਬ ਦਾ ਫਕੀਰਾ ਰਾਹ ਦਿਖਾਉਂਦਾ ਨਾ, ਜੇ ਤੂੰ ਸਾਨੂੰ ਭੁੱਲਿਆਂ ਨੂੰ ਗੁਰੂ ਨੂੰ ਮਿਲਾਉਂਦਾ ਨਾ, ਜੇ ਤੂੰ ਸਾਨੂੰ ਭੁੱਲਿਆਂ ਨੂੰ ਗੁਰੂ ਨੂੰ ਮਿਲਾਉਂਦਾ। ਕਿੰਨੇ ਸਾਨੂੰ ਸਿੱਖੀ।